Naau Darwaje Kaya Kot ਹੈ ਦਸਵੇਂ ਗੁਪਤ ਰਖੀਜੈ। Naau Darwaje Kaya Kot ਹੈ ਦਸਵੇਂ ਗੁਪਤ ਰਖੀਜੈ। Naau Darwaje ਬਜਰ ਕਪਾਟ ਨਾ ਖੁੱਲਣੀ, ਬਜਰ ਕਪਾਟ ਨਾ ਖੁੱਲਣੀ, ਗੁਰੂ ਸ਼ਬਦ ਖੁਲੀਜੈ। Naau Darwaje Kaya Kot ਹੈ ਦਸਵੇਂ ਗੁਪਤ ਰਖੀਜੈ। Naau Darwaje ਅਨਹਦ ਬਾਜੇ ਧੁਨ ਵਜਦੇ, ਅਨਹਦ ਬਾਜੇ ਧੁਨ ਵਜਦੇ, ਗੁਰੂ ਸ਼ਬਦ ਸੁਣੀਜੈ। Naau Darwaje Kaya Kot ਹੈ ਦਸਵੇਂ ਗੁਪਤ ਰਖੀਜੈ। Naau Darwaje ਤਿਤ ਘਟ ਅੰਤਰ ਚਾਨਣਾ, ਤਿਤ ਘਟ ਅੰਤਰ ਚਾਨਣਾ, ਕਰ ਭਗਤ ਮਿਲੀਜੈ। Naau Darwaje Kaya Kot ਹੈ ਦਸਵੇਂ ਗੁਪਤ ਰਖੀ।
Naau Darwaje Kaya Kot ਹੈ ਦਸਵੈਂ ਗੁਪਤ ਰਖੀਜੈ। ਬਜਰ ਕਪਾਟ ਨਾ ਖੁੱਲਨੀ ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵਜਦੇ ਗੁਰ ਸ਼ਬਦ ਸੁਣੀਜੈ। ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ। ਸਾਹਿਬ ਸ੍ਰੀ Guru Angad Dev Ji ਦੁਆਰਾ ਰਚਿਤ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੌ ਸੌ ਚੁਰੰਜਾ ਅੰਗ ਤੇ ਹੈ ਔਰ ਇਹ ਸ਼ਬਦ ਸਾਨੂੰ ਬਹੁਤ ਵੱਡਾ ਸੰਦੇਸ਼ ਦੇ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਮਹੱਤਵਪੂਰਨ ਸ਼ਬਦ ਨੂੰ ਕਿਸੇ ਰਾਗੀ ਸਿੰਘ ਨੇ ਭਲਾ ਕਿਉਂ ਨਹੀਂ ਗਾਇਆ?
ਗੁਰੂ ਸਾਹਿਬਾਨਾਂ ਦੀਆਂ ਇਹਨਾਂ ਮਹਾਨ ਰਚਨਾਵਾਂ ਨੂੰ ਪੂਰੀ ਲੋਕਾਈ ਦੇ ਸਾਹਮਣੇ ਲਿਆਉਣ ਦਾ ਯਤਨ Dasam Duar YouTube channel ਕਰ ਰਿਹਾ ਹੈ। ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ, ਇਸ ਮਨੁੱਖੀ ਸਰੀਰ ਦੀ ਕਾਇਆ ਕੋਠੜੀ ਦੇ ਨੌ ਦਰਵਾਜ਼ੇ ਹਨ, ਜਿਵੇਂ ਕਿ ਦੋ ਅੱਖਾਂ, ਦੋ ਕੰਨ, ਦੋ ਨੱਕ ਦੇ ਛੇਦ, ਇੱਕ ਮੂੰਹ, ਦੋ ਮਲ ਮੂਤਰ ਵਾਲੀਆਂ ਇੰਦਰੀਆਂ। ਇਹ ਸਾਰੇ ਮਿਲਾ ਕੇ ਨੌ ਬਣਦੇ ਹਨ। ਇਹਨਾਂ ਨੌ ਦਰਵਾਜ਼ਿਆਂ ਵਿੱਚ ਬੈਠੀਆਂ ਸਾਡੀਆਂ ਇੰਦਰੀਆਂ ਸਾਰਾ ਦਿਨ ਸੰਸਾਰ ਦੇ ਭੋਗਾਂ ਨੂੰ ਭੋਗਦੀਆਂ ਰਹਿੰਦੀਆਂ ਹਨ। ਨੱਕ ਖੁਸ਼ਬੂਆਂ ਸੁੰਘਦਾ ਹੈ, ਕੰਨ ਚੁਗਲੀ ਤੇ ਪ੍ਰਸ਼ੰਸਾ ਸੁਣਦੇ ਹਨ, ਅੱਖਾਂ ਖੂਬਸੂਰਤੀ ਨੂੰ ਦੇਖਦੀਆਂ ਹਨ, ਮੂੰਹ ਵਿੱਚ ਬੈਠੀ ਜੀਭ ਸਵਾਦਾਂ ਨੂੰ ਮਾਣਦੀ ਹੈ, ਹੇਠਾਂ ਵਾਲੀਆਂ ਇੰਦਰੀਆਂ ਕਾਮ ਨੂੰ ਭੋਗਦੀਆਂ ਹਨ। ਸਾਰੀ ਉਮਰ ਅਸੀਂ ਸਰੀਰ ਦੇ ਇਹਨਾਂ ਨੌ ਦਰਵਾਜ਼ਿਆਂ ਰਾਹੀਂ ਸੰਸਾਰ ਦੇ ਵਿਸ਼ਿਆਂ ਦਾ ਭੋਗ ਕਰਦੇ ਰਹਿੰਦੇ ਹਾਂ, ਪਰ ਗੁਰੂ ਸਾਹਿਬ ਇਸ ਸ਼ਬਦ ਵਿੱਚ Dasam Duar ਦਾ ਜ਼ਿਕਰ ਕਰ ਰਹੇ ਹਨ। ਇਹ ਦਸਵਾਂ ਦਰਵਾਜ਼ਾ ਵੀ ਸਾਡੇ ਸਰੀਰ ਅੰਦਰ ਹੈ, ਪਰ ਇਹ ਬਾਕੀ ਦਰਵਾਜ਼ਿਆਂ ਦੀ ਤਰ੍ਹਾਂ ਪ੍ਰਗਟ ਨਹੀਂ ਹੈ, ਇਹ ਗੁਪਤ ਦਰਵਾਜ਼ਾ ਹੈ। ਇਸ Dasam Duar ਤੇ ਗੁਰੂ ਸਾਹਿਬ ਕਹਿੰਦੇ ਹਨ, ਬੜਾ ਸਖਤ ਤਾਲਾ ਲੱਗਿਆ ਹੋਇਆ ਹੈ, ਜਿਵੇਂ ਪੁਰਾਣੇ ਬਣੇ ਕਿਲੇ ਦੇ ਵੱਡੇ ਵੱਡੇ ਦਰਵਾਜ਼ਿਆਂ ਤੇ ਵੱਡੇ ਵੱਡੇ ਤਾਲੇ ਲੱਗੇ ਹੁੰਦੇ ਸਨ। ਇਹ ਬਾਕੀ ਸਰੀਰ ਦੇ ਨੌ ਦਰਵਾਜ਼ੇ ਖੁੱਲ੍ਹੇ ਹਨ, ਪਰ ਇਹ ਦਸਵਾਂ ਦਰਵਾਜ਼ਾ ਬੰਦ ਹੈ, ਜਿਹੜਾ ਸਾਡੇ ਖੋਲ੍ਹਣ ਤੇ ਨਹੀਂ ਖੁੱਲ੍ਹਣਾ। ਇਸ Dasam Duar ਨੂੰ ਕੋਈ ਪੂਰਨ ਸੰਤ ਮਹਾਂਪੁਰਸ਼ ਹੀ ਖੋਲ੍ਹ ਸਕਦਾ ਹੈ। ਜਦੋਂ ਇਹ Dasam Duar ਖੁੱਲ੍ਹਦਾ ਹੈ ਤਾਂ ਇਸ ਸਰੀਰ ਅੰਦਰ ਅਲੌਕਿਕ Anhad Naad ਧੁਨਾਂ ਵੱਜਦੀਆਂ ਹਨ। Dasam Duar ਦੇ ਖੁੱਲ੍ਹਣ ਤੇ ਸਰੀਰ ਪ੍ਰਕਾਸ਼ਮਾਨ ਹੋ ਜਾਂਦਾ ਹੈ। Dasam Duar ਦੇ ਖੁੱਲ੍ਹਣ ਤੋਂ ਬਾਅਦ ਭਗਤੀ ਸ਼ੁਰੂ ਹੁੰਦੀ ਹੈ। ਜਿਹੜਾ ਮਹਾਂਪੁਰਸ਼ ਇਹ Dasam Duar ਰੂਪੀ ਦਰਵਾਜ਼ਾ ਖੋਲ੍ਹ ਦਿੰਦਾ ਹੈ ਨਾ, ਉਹੀ ਪੂਰਨ ਸੰਤ ਮਹਾਂਪੁਰਸ਼ ਹੈ। ਅੱਜ ਕੱਲ੍ਹ ਦੇ ਅਖੌਤੀ ਸਾਧ ਸੰਤ Dasam Duar ਦੀ ਗੱਲ ਵੀ ਨਹੀਂ ਕਰਦੇ, ਖੋਲ੍ਹਣਾ ਤਾਂ ਬਹੁਤ ਦੂਰ ਦੀ ਗੱਲ ਹੈ। ਆਓ Dasam Duar ਖੋਲ੍ਹਣ ਵਾਲੇ ਸੰਤ ਦੀ ਖੋਜ ਕਰੀਏ, ਕਿਤੇ ਸਾਰੀ ਜ਼ਿੰਦਗੀ ਨੌ ਦਰਵਾਜ਼ਿਆਂ ਨੂੰ ਭੋਗ ਕੇ ਹੀ ਸੰਸਾਰ ਤੋਂ ਨਾ ਚਲੇ ਜਾਈਏ।
ਨੌ ਦਰਵਾਜੇ Kaya Kot ਹੈ ਦਸਵੇਂ ਗੁਪਤ ਰਖੀਜੈ।
ਆਓ ਸ਼ਰਵਣ ਕਰਦੇ ਹਾਂ।
ਦਸਵੇਂ ਗੁਪਤ ਰਖੀਜੈ। ਦਸਵੇਂ ਗੁਪਤ ਰਖੀਜੈ।